ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇੱਕ ਵਾਰੀ ਫੇਰ ਤੁਹਾਡੇ ਨਾਲ live ਫੇਸਬੁੱਕ ਤੇ ਰੂਬਰੂ। ਇਸ ਵਕਤ ਮੈਂ ਦਫ਼ਤਰ ਦੇ ਵਿੱਚ ਹਾਂ ਸੰਗਰੂਰ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਆਏ ਹਾਂ, ਮੰਗ ਪੱਤਰ ਜਾਂ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਸ ਸੰਬੰਧੀ ਗੱਲਬਾਤ ਹੁੰਦੀ ਹੈ ਮਿਲ ਕੇ। ਉਹ ਤੋਂ ਬਾਅਦ ਅੱਜ ਦਸ ਤੋਂ ਸਾਢੇ ਬਾਰਾਂ ਤੱਕ ਮੈਂ ਇੱਥੇ ਦਫ਼ਤਰ 'ਚ ਬੈਠੂੰਗਾ। ਇਸ ਤੋਂ ਬਾਅਦ ਫਿਰ ਭਵਾਨੀਗੜ੍ਹ ਇਲਾਕੇ ਦੇ ਪਿੰਡਾਂ 'ਚ ਜਾਊਂਗਾ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਪਿੰਡਾਂ ਤੋਂ, ਕਸਬਿਆਂ ਤੋਂ ਲੋਕ ਆਏ ਨੇ, ਪੰਚਾਇਤਾਂ ਵੀ ਆਈਆਂ ਨੇ। ਬਹੁਤ ਸਾਰੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਨੇ, ਜਿਹੜਾ ਉਹਨਾਂ ਨੂੰ ਅਸੀਂ ਵਿਕਾਸ ਦੇ ਕੰਮਾਂ ਵਾਸਤੇ ਪੈਸਾ ਦੇਣ ਦਾ ਵਾਅਦਾ ਕੀਤਾ ਸੀ, ਉਹਦਾ ਵੀ ਸਾਰਾ ਪਰਫਾਰਮਾ ਤਿਆਰ ਕਰ ਰਹੇ ਹਾਂ ਅਸੀਂ। ਤੇ ਅੱਛੀ ਗੱਲ ਹੈ ਕਿ ਯੰਗ ਮੁੰਡੇ ਸਰਪੰਚ ਬਣੇ ਨੇ, ਪੰਚ ਬਣੇ ਨੇ ਔਰ ਉਹਨਾਂ ਨੂੰ ਪਿੰਡਾਂ ਵਾਸਤੇ ਕੰਮ ਕਰਨ ਦਾ ਜਨੂੰਨ ਹੈ। ਸੋ ਮਹਿਲ ਕਲਾਂ ਤੋਂ, ਭਦੌੜ ਤੋਂ, ਲਹਿਰਾ ਗਾਗਾ ਤੋਂ ਔਰ ਜੈਮਲ ਸਿੰਘ ਵਾਲੇ ਤੋਂ, ਤਾਜੋਕੇ ਵਾਲੇ, ਜਿੱਥੇ ਜਿੱਥੇ ਹੁਣ ਜਾ ਕੇ ਆਏ ਆ ਰੀਸੈਂਟਲੀ।
ਨੰਗਲ ਤੋਂ maan ਸਾਹਿਬ, ਨੰਗਲ ਪਿੰਡ, ਨੰਗਲ ਪਿੰਡ ਜੀ।
ਜੀ, ਕਿੱਥੋਂ ਜੀ? ਨੰਗਲ ਤੋਂ, ਹਾਂਜੀ ਹਾਂਜੀ।
ਹਾਂ ਜੀ, ਹਾਂ।
ਸੋ ਸਾਰਾ ਹਲਕਾ ਜਿਹੜਾ ਉਹ ਇੱਥੇ ਆਇਆ ਹੋਇਆ ਔਰ ਲਾਸਟ ਜਿਹੜੀ ਇੰਸਟਾਲਮੈਂਟ ਹੈ, ਲਾਸਟ ਕਿਸ਼ਤ ਹੈ ਜਿਹੜੀ ਐਮਪੀ ਲੈਡਸ ਦੀ, ਉਹਦੀ ਜਿਹੜੀ ਵੰਡ ਹੈ ਉਹ ਚੱਲ ਰਹੀ ਹੈ। ਉਹ ਬਿਨਾਂ ਵੰਡਿਆ ਰਹਿ ਜੇ, ਕਿਉਂਕਿ ਲੋਕਾਂ ਦਾ ਪੈਸਾ ਹੈ, ਟੈਕਸ ਦਾ ਪੈਸਾ ਹੈ। ਮਤਲਬ ਸੀਖਾਂ ਦੀ ਡੱਬੀ ਮਾਚਿਸ ਉਹ ਵੀ ਖਰੀਦਦੇ ਹਾਂ ਬਾਜ਼ਾਰ ਚੋਂ ਤਾਂ ਵੀ ਟੈਕਸ ਦਿੰਦੇ ਹਾਂ। ਸੋ ਇਹ ਟੈਕਸ ਦਾ ਪੈਸਾ ਕਿਸੇ ਨਾ ਕਿਸੇ ਰੂਪ 'ਚ ਗੌਰਮੈਂਟ ਵਾਪਸ ਦਿੰਦੀ ਹੈ। ਐਮਪੀ ਲੈਡਸ ਉਹਦਾ ਇੱਕ ਹਿੱਸਾ ਹੈ। ਸੋ ਮੈਂ ਕੋਸ਼ਿਸ਼ ਕਰੂੰਗਾ ਕਿ ਅੱਜ ਹਰ ਬੰਦੇ ਨੂੰ, ਜਿੰਨਾ ਚਿਰ ਲਾਸਟ ਬੰਦੇ ਨਾਲ ਮੇਰੀ ਮੁਲਾਕਾਤ ਨਹੀਂ ਹੁੰਦੀ, ਉਹਨੂੰ ਅਟੈਂਡ ਨਹੀਂ ਕੀਤਾ ਜਾਂਦਾ, ਓਨਾ ਚਿਰ ਮੈਂ ਦਫ਼ਤਰ 'ਚ ਬੈਠੂੰਗਾ। ਕੈਂਸਰ ਦੀਆਂ ਫਾਈਲਾਂ ਬਹੁਤ ਸਾਰੀਆਂ ਆਉਂਦੀਆਂ ਨੇ। ਇੱਕ ਐਮਪੀ ਜਿਹੜਾ ਉਹ ਹਰ ਮਹੀਨੇ ਤਿੰਨ ਗੰਭੀਰ ਬਿਮਾਰੀਆਂ ਦੇ ਸ਼ਿਕਾਰ ਜਿਹੜੇ ਮਰੀਜ਼ ਨੇ, ਉਹਨਾਂ ਦਾ ਪ੍ਰਾਈਮ ਮਿਨਿਸਟਰ ਰਿਲੀਫ ਫੰਡ 'ਚੋਂ ਫ੍ਰੀ ਇਲਾਜ ਕਰਾ ਸਕਦਾ। ਅਸੀਂ ਬਹੁਤ ਸਾਰੀਆਂ ਜਿਹੜੀਆਂ ਰਿਕਮੈਂਡੇਸ਼ਨਸ ਭੇਜੀਆਂ ਹੋਈਆਂ ਨੇ, ਆਉਂਦੀਆਂ ਵੀ ਰਹਿੰਦੀਆਂ ਨੇ ਔਰ ਇੱਕ ਵੀ ਮਹੀਨਾ ਅਸੀਂ ਕੋਈ ਖਾਲੀ ਨਹੀਂ ਜਾਣ ਦਿੱਤਾ। ਸੋ ਜਿੰਨਾ ਅਸੀਂ ਹੋ ਸਕਦਾ ਐਮਪੀ ਲੈਡ ਤੋਂ ਬਿਨਾਂ ਵੀ, ਉਹ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਲੋਕਾਂ ਦੇ ਕੰਮ ਆ ਸਕੇ, ਕਿਉਂਕਿ ਮੇਰੇ ਇੱਕ ਸਾਈਨ ਕਰਨ ਨਾਲ ਜਾਂ ਮੇਰੇ ਇੱਕ ਫੋਨ ਕਰਨ ਨਾਲ, ਮੇਰੀ ਇੱਕ ਐਪਲੀਕੇਸ਼ਨ ਲਿਖਣ ਨਾਲ ਜੇ ਕਿਸੇ ਦੇ ਘਰ 'ਚ ਚੁੱਲ੍ਹਾ ਬਲਦਾ ਹੈ ਜਾਂ ਕਿਸੇ ਦਾ ਰਿਸ਼ਤੇਦਾਰ ਜਾਂ ਕਿਸੇ ਦਾ ਭੈਣ ਭਾਈ ਕੋਈ ਇਲਾਜ ਕਰਾ ਕੇ ਠੀਕ ਹੋ ਜਾਂਦਾ, ਤਾਂ ਇਹ ਤੋਂ ਵੱਡਾ ਪੁੰਨ ਕੋਈ ਨਹੀਂ ਹੈਗਾ। ਸੋ ਅੱਜ ਦਫ਼ਤਰ 'ਚ ਆਏ ਹਾਂ ਤਾਂ ਆਫਟਰਨੂਨ ਪਿੰਡਾਂ 'ਚ ਜਾਵਾਂਗੇ, ਉੱਥੋਂ ਵੀ ਤੁਹਾਡੇ ਨਾਲ live ਰੂਬਰੂ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਅੱਜ ਲਈ ਇੰਨਾ ਹੀ ਹੈ। ਤੋਂ ਬਾਅਦ ਸਾਰੀ ਜਿਹੜੀ ਸਾਡੀ ਜਿਹੜੀ ਹਲਕੇ ਦੇ ਜਿਹੜੇ ਲੋਕ ਆਏ ਨੇ, ਇਹਨਾਂ ਨੂੰ ਅਟੈਂਡ ਕਰੂੰਗਾ। ਮੈਂ ਇਹ ਨਹੀਂ ਪੁੱਛਦਾ ਕਿ ਉਹ ਕਿਹੜੀ ਪਾਰਟੀ ਨਾਲ ਸੰਬੰਧਿਤ ਨੇ ਜਾਂ ਵੋਟਾਂ ਕਿਹਨੂੰ ਪਾਈਆਂ ਸੀ, ਉਹ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਇਹਨਾਂ ਦੇ ਕੰਮ ਆਉਣਾ ਜ਼ਰੂਰੀ ਹੈ। ਸੋ ਕੋਈ ਅਸੀਂ ਇਹ ਨਹੀਂ ਰੱਖਦੇ ਕਿ ਕੋਈ ਸਿਕਿਉਰਿਟੀ ਹੈ ਜਾਂ ਕੋਈ, ਵਾਰੀ ਵਾਰੀ ਇਹ ਸਾਰੇ ਮਿਲੀ ਜਾਣਗੇ। ਤੇ ਮੈਂ ਜਿਨ੍ਹਾਂ ਦੇ ਕੰਮ ਹੈ ਐਸੇ ਵਕਤ ਕੋਈ ਫੋਨ ਤੇ ਹੋ ਸਕਦੇ ਨੇ, ਕਿਸੇ ਅਫਸਰ ਨੂੰ ਫੋਨ ਕਰਕੇ ਕੋਈ ਕੰਮ ਹੋ ਸਕਦਾ ਜਾਂ ਰਿਕਮੈਂਡੇਸ਼ਨ ਕਿਤੇ ਕਰਨੀ ਹੈ, ਉਹ ਸਟੈਂਪ ਲਾ ਕੇ ਅਸੀਂ ਇੱਥੋਂ ਹੀ ਕਰ ਦਿੰਦੇ ਹਾਂ। ਜੇ ਕੋਈ ਨਾ ਕੰਮ ਹੋਵੇ ਤਾਂ ਅਸੀਂ ਅਫਸਰ ਤੋਂ ਟਾਈਮ ਲੈ ਕੇ ਉਹਨਾਂ ਨੂੰ ਮਿਲਾ ਦਿੰਦੇ ਹਾਂ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਪੂਰੀ ਦੁਨੀਆ ਦੇ ਵਿੱਚ ਬੈਠੇ ਦੇਖ ਰਹੇ ਹੋ ਤੇ ਬਹੁਤ ਸਾਰਾ ਪਿਆਰ, ਦੁਆਵਾਂ ਤੁਹਾਡੀਆਂ ਜਿਹੜੀਆਂ ਮਿਲਦੀਆਂ ਨੇ। ਬਹੁਤ ਧੰਨਵਾਦ। ਅੱਜ ਲਈ ਇੰਨਾ ਕਾਫੀ ਹੈ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ। ਆਓ ਜੀ।